ਕੀਮਤੀ ਟਾਈਮ ਕੱਢਿਆ ਸਾਰੇ ਪਰਿਵਾਰ ਨਾਲ ਗੱਲਬਾਤ ਕਰਨ ਵਾਸਤੇ। ਤਾਂ ਆਪਣਾ ਨਾਮ, ਕਿਹੜੀ ਜਗ੍ਹਾ ਤੋਂ, ਥੋੜ੍ਹਾ ਜਿਹਾ ਦੱਸੋ ਜੀ।
ਮੇਰਾ ਨਾਮ ਮਖਤੂਲ ਸਿੰਘ, ਪਿੰਡ ਬਾਸਰ ਕੇ ਗਿੱਲਾਂ, ਸੰਨ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਓਕੇ ਜੀ,
ਅਤੇ ਮੈਂ ਕਾਫੀ ਸਮੇਂ ਤੋਂ ਮੈਨੂੰ ਪ੍ਰੋਬਲਮਾਂ ਸੀ। ਮੇਰਾ weight ਵੀ ਬਹੁਤ ਜ਼ਿਆਦਾ ਵੱਧ ਚੁੱਕਾ ਸੀ ਅਤੇ ਮੈਂ ਤੁਰਨੋਂ ਰਹਿ ਚੁੱਕਾ ਸੀ।
ਓਕੇ ਜੀ।
ਅਤੇ ਕਾਫੀ ਮੈਂ ਹੋਰ ਐਫਰਟ ਵਰਤੇ, ਦਵਾਈਆਂ ਵਰਤੀਆਂ, ਟੀਕੇ।
ਸਰ, ਕੀ ਮਤਲਬ ਇੱਕ ਤਾਂ weight ਤੁਹਾਡਾ ਵੱਧ ਸੀ, ਤੁਰਨੋਂ ਰਹਿ ਗਏ ਸੀ, ਹੋਰ ਕੀ ਪ੍ਰੋਬਲਮ ਸੀ ਜੀ?
ਹਾਂਜੀ, ਤੁਰਨੋਂ ਹੋਰ ਸਾਹ ਚੜ੍ਹਦਾ ਸੀ।
ਸਾਹ ਚੜ੍ਹਦਾ ਸੀ ਜੀ, ਪੈਰਾਂ 'ਚ ਸੋਜ ਪੈ ਗਈ ਸੀ।
ਹਾਂ, ਪੈਰਾਂ 'ਚ ਸੋਜਾਂ ਪੈ ਗਈਆਂ ਸੀ। ਹਾਂ,
ਕਿੰਨੇ ਟਾਈਮ ਤੋਂ ਪ੍ਰੋਬਲਮ ਆ ਗਈ ਸੀ ਤੁਹਾਨੂੰ ਇਹ?
ਮਤਲਬ ਇਹ ਤਕਰੀਬਨ 4-5 ਸਾਲ ਤੋਂ ਮਤਲਬ ਲਗਾਤਾਰ ਜ਼ਿਆਦਾ ਪ੍ਰੋਬਲਮ
4-5 ਸਾਲ ਤੋਂ ਮਤਲਬ ਤਕਲੀਫ ਵੱਧਦੀ ਜਾ ਰਹੀ ਸੀ ਤੁਹਾਡੀ।
ਵੱਧਦੀ ਜਾ ਰਹੀ ਸੀ।
ਓਕੇ।
ਉਹਦੀ ਗੱਲ ਇਹ ਪਹਿਲਾਂ ਥੋੜ੍ਹਾ ਬੜਾ ਤੁਰਿਆ ਫਿਰਦਾ ਸੀ, ਪਰੰਤੂ ਜਿਉਂ-ਜਿਉਂ ਸਮਾਂ।
Weight ਕਿੰਨਾ ਤੁਸੀਂ ਦੱਸ ਰਹੇ, ਕਿੰਨਾ weight ਸੀ? Weight ਤੁਹਾਡਾ ਹੁਣ ਵੀ ਬਹੁਤ ਲੱਗਦਾ ਜੀ।
ਹਾਂ, ਮੇਰਾ weight 157 ਕਿਲੋ ਹੋ ਚੁੱਕਾ ਸੀ।
157 ਕਿੱਲੋ ਸੀ weight ਤੁਹਾਡਾ ਜਦੋਂ ਤੁਸੀਂ ਮੰਜੇ 'ਤੇ ਸੀ।
ਹਾਂ, ਮੰਜੇ 'ਤੇ ਸੀ
ਮਤਲਬ ਕੰਮ ਕੁੰਮ ਬੰਦ ਕਰਤੇ ਤੁਸੀਂ ਨੇ ਫਿਰ ਸਾਰੇ, ਕੀ ਕਰ ਰਹੇ ਸੀ?
ਮੈਂ। ਹਾਂ, ਰਿਟਾਇਰ ਹੋ ਚੁੱਕਾ ਸੀ ਕੰਮਾਂ ਤੋਂ।
ਓਕੇ ਜੀ, ਅੱਛਾ ਜੀ,
ਮੈਂ ਘਰੇ ਬੈਠ ਚੁੱਕਾ ਸੀ ਅਤੇ ਘਰੇ ਵੀ ਮੈਂ ਇੱਕ ਕੁਰਸੀ 'ਤੇ ਜਾਂ ਮੰਜੇ 'ਤੇ ਬਹਿ ਰਹਿਣਾ, ਉੱਥੇ ਮੈਂ ਬਾਹਰ ਤੁਰ ਫਿਰ ਨਹੀਂ ਸੀ ਸਕਦਾ, ਮੈਂ ਸੈਰ ਵੀ ਨਹੀਂ ਸੀ ਕਰ ਸਕਦਾ, ਇੱਥੋਂ ਤੱਕ ਪ੍ਰੋਬਲਮ ਸੀ।
ਹਾਂਜੀ, ਓਕੇ Okay okay.
ਅਤੇ ਜਦੋਂ ਮੈਂ ਬੋਡੀ ਸਰਵਿਸ 5 ਜੂਸ ਵਰਤੇ,
ਇਸ ਤੋਂ ਪਹਿਲਾਂ ਫਿਰ ਦਵਾਈਆਂ ਦਵੂਈਆਂ ਵੀ ਟਰਾਈਆਂ ਕੀਤੀਆਂ ਕਿ ਨਹੀਂ ਕੀਤੀਆਂ ਤੁਸੀਂ?
ਦਵਾਈਆਂ ਕਾਫੀ ਕੀਤੀਆਂ। ਦਵਾਈਆਂ ਦੇ ਨਾਲ ਸਗੋਂ ਮੈਂ ਟੀਕਾ ਲਵਾ ਬੈਠਾ ਲੱਤਾਂ 'ਚ ਜਾਣ ਵਾਸਤੇ, ਉਹਦੇ ਨਾਲ ਮੈਨੂੰ ਸ਼ੂਗਰ ਹੋ ਗਈ।
ਓਕੇ ਓਕੇ, ਵੀ ਜਾਨ ਆ ਜੇ ਲੱਤਾਂ 'ਚ ਵਜਨ ਜ਼ਿਆਦਾ ਹੋਣ ਕਰਕੇ।
ਲੱਤਾਂ 'ਚ ਆਈ। ਹਾਂ ਹਾਂ ਹਾਂ, ਥੋੜ੍ਹੀ ਜਿਹੀ ਪ੍ਰੋਬਲਮ ਤਾਂ ਮੇਰੀ ਹੱਲ ਹੋਈ, ਪਰੰਤੂ ਉਹਦੇ ਨਾਲ ਕੀ ਹੈ, ਇੱਕ ਰੋਗ ਹੋਰ ਸ਼ੂਗਰ ਪੈਦਾ ਹੋ ਗਿਆ, ਸ਼ੂਗਰ ਆ ਗਿਆ।
ਓਕੇ, ਵੀ ਟੀਕਾ ਲਵਾਇਆ ਤੁਸੀਂ, ਸ਼ੂਗਰ ਆ ਗਿਆ ਜੀ। ਅੱਛਾ ਜੀ, ਇਹ ਕਿੰਨੇ ਕੁ ਟਾਈਮ ਪਹਿਲਾਂ ਆ ਗਿਆ ਸ਼ੂਗਰ?
ਅਤੇ ਇਹ 2 ਸਾਲ ਪਹਿਲਾਂ ਦੀ ਗੱਲ ਹੈ, 2-3 ਸਾਲ।
ਓਕੇ, ਫਿਰ ਉਹਦੀ ਵੀ ਸਟਾਰਟ ਹੋ ਗਈ ਟੈਬਲੇਟ ਜੀ।
ਹਾਂ, ਉਹ ਵੀ ਮੈਂ ਨਹੀਂ ਪਰਹੇਜ਼ ਕੀਤਾ, ਮੈਨੂੰ ਘੱਟ ਮਤਲਬ ਘਟਾਤਾ, ਮਤਲਬ ਕਿਤੇ ਕਿਤੇ ਗੋਲੀ ਖਾਣੀ ਨਹੀਂ ਮੈਨੂੰ ਉਹ।
ਓਕੇ, ਮਿੱਠਾ ਮੁੱਠਾ ਘਟਾ ਲਿਆ। ਓਕੇ ਜੀ, ਮਤਲਬ ਉਸ ਤੋਂ ਬਾਅਦ ਜਿਵੇਂ ਹੋਰ ਡਾਕਟਰਾਂ ਕੋਲ ਜਾ ਕੇ ਜ਼ੋਰ ਲਾ ਲਿਆ ਤੁਸੀਂ ਪੂਰਾ, ਮਤਲਬ ਤੁਹਾਨੂੰ ਆਪਣੇ ਆਪ ਨੂੰ ਕੀ ਲੱਗਣ ਲੱਗ ਗਿਆ ਸੀ ਵੀ ਮੰਨ ਲਓ ਵੀ ਹੁਣ ਸਮਾਂ ਨੇੜੇ ਆ ਗਿਆ ਜਾਂ ਇਸ ਤਰ੍ਹਾਂ ਦਾ ਕੁਛ ਜਿਵੇਂ ਆਪਾਂ ਗੱਲ ਕਰੀਏ?
ਹਾਂਜੀ ਹਾਂਜੀ, ਬਿਲਕੁਲ ਜ਼ੋਰ ਲਾ ਲਿਆ ਕਈ ਥਾਂ। ਮੈਂ ਆਪਣੇ ਆਪ ਨੂੰ ਇਹ ਸਮਝਿਆ ਵੀ ਮੈਂ ਹੁਣ 2-4 ਸਾਲ ਜਿੰਨਾ ਚਿਰ ਸਮਾਂ ਵਾਂ ਕੱਢਾਂਗੇ ਅਤੇ ਉਦੋਂ ਬਾਅਦ ਡੈਥ ਹੀ ਆ, ਹੋਰ ਕੁਛ ਨਹੀਂ ਗਾ।
ਓਕੇ ਜੀ, ਓਕੇ
ਕਿਉਂਕਿ ਜਿਹੋ ਜਿਹਾ ਸਰੀਰ ਦੀ ਹਾਲਤ ਹੋ ਚੁੱਕੀ ਸੀ ਨਾ, ਸਰੀਰ ਦਿਨੋਂ ਦਿਨ ਘਟਦਾ ਜਾ ਰਿਹਾ ਸੀ, ਮਤਲਬ ਕਮਜ਼ੋਰੀ ਆ ਰਹੀ ਸੀ, ਐਨਰਜੀ ਬਿਲਕੁਲ ਖਤਮ ਹੋ ਚੁੱਕੀ ਸੀ।
ਓਕੇ, ਬੈਠੇ ਸੀ ਤੁਸੀਂ।
ਬੈਠੇ ਸੀ।
ਜਿਵੇਂ ਬੋਡੀ ਸਰਵਿਸ ਤੁਹਾਡੀ ਜ਼ਿੰਦਗੀ 'ਚ ਆਉਂਦਾ, ਮਤਲਬ ਤੁਹਾਨੂੰ ਇਸ ਤਰ੍ਹਾਂ ਹੀ ਫੇਥ ਹੋ ਗਿਆ ਜੀ?
ਹਾਂਜੀ, ਨਹੀਂ, ਪਹਿਲਾਂ ਮੈਂ ਘਰਦਿਆਂ ਨੂੰ ਵਰਤਿਆ, ਘਰਦਿਆਂ ਨੇ ਵਰਤਿਆ, ਘਰੇ ਭੈਣ ਜੀ ਵਰਤਿਆ, ਉਹਨਾਂ ਨੂੰ ਵੀ ਬੈਲਟ ਲੱਗੀ ਹੋਈ ਸੀ ਲੱਕ ਨੂੰ, ਧੌਣ ਨੂੰ ਕਦਰ ਲੱਗਾ ਹੋਇਆ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀ ਉਹਨਾਂ ਨੂੰ ਵੀ।
ਅੱਛਾ, ਓਕੇ, ਘਰੇ ਵਰਤਿਆ ਸੀ ਭੈਣ ਜੀ ਤੇ। ਓਕੇ, ਉਹਨਾਂ ਨੂੰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਉਹਨਾਂ ਨੂੰ ਕੋਈ 10-15 ਸਾਲਾਂ ਤੋਂ ਪ੍ਰੋਬਲਮ ਸੀ।
ਓਕੇ,
ਹਾਂਜੀ, ਉਹ ਉਹਨਾਂ ਦੇ ਵਾਸਤੇ ਵੀ ਮੈਂ ਬਹੁਤ ਜ਼ਿਆਦਾ ਥਾਈਂ ਘੁੰਮਿਆ, ਡਾਕਟਰ
ਕੀ ਕਹਿੰਦੇ ਸੀ ਡਾਕਟਰ ਨੂੰ 10-15 ਸਾਲ ਦਵਾਈਆਂ ਖਾਂਦੇ ਰਹੇ ਉਹਨਾਂ ਨੂੰ?
ਮਤਲਬ ਉਹ ਜਿੰਨਾ ਚਿਰ ਦਵਾਈ ਖਾਂਦੇ ਸੀ ਉਨਾ ਚਿਰ ਅਸਰ, ਹਰ ਕੋਈ ਕਹਿੰਦਾ ਸੀ ਅਰਮਾਨ ਆ ਜਾਊਗਾ, ਪਰੰਤੂ ਜਿੰਨਾ ਚਿਰ ਦਵਾਈ ਖਾਂਦੇ ਸੀ ਨਾ ਉਨਾ ਕੁ ਚਿਰ ਅਸਰ ਰਹਿੰਦਾ ਸੀ, ਫਿਰ ਉਹ ਹਾਲ ਹੋ ਜਾਂਦਾ ਸੀ।
ਜਿਵੇਂ ਮੰਨ ਲਓ ਤੁਸੀਂ ਜੂਸ ਪੀਤੇ ਫਿਰ ਜੀ ਇਹ, ਤੇ ਕਿੰਨੇ ਟਾਈਮ ਰਿਜ਼ਲਟ ਆ ਗਿਆ ਸੀ ਉਹਨਾਂ ਨੂੰ?
ਹਾਂਜੀ ਹਾਂਜੀ। ਮਤਲਬ ਉਹਨਾਂ ਨੂੰ 1.5-2 ਮਹੀਨੇ ਦੇ ਵਿੱਚ ਨਾ ਬਿਲਕੁਲ ਬਿਲਕੁਲ ਠੀਕ ਹੋ ਗਏ।
ਓਕੇ, ਉਹ ਵੀ ਬਿਲਕੁਲ ਠੀਕ ਨੇ ਜੀ ਅੱਜ? ਜਦੋਂ ਉਹ ਬਿਲਕੁਲ ਠੀਕ ਹੋ ਗਏ ਫਿਰ ਤੁਹਾਡਾ ਫੇਥ ਬਣ ਗਿਆ ਵੀ ਆਪਾਂ ਵੀ ਵਰਤੀਏ।
ਹਾਂਜੀ ਹਾਂ, ਫਿਰ ਹਾਂ ਬਿਲਕੁਲ ਲਿਆਏ ਤੇ ਭਾਜੀ ਮੇਰੇ ਵਾਸਤੇ ਸੀ, ਭਾਈ ਵੈਦ ਲਖਵਿੰਦਰ ਸਿੰਘ ਜੀ, ਪਰੰਤੂ ਮੈਂ ਆਖਿਆ ਵੀ ਪਹਿਲੋਂ ਘਰਦਿਆਂ ਨੂੰ ਵਰਤੀਏ, ਅਤੇ ਫਿਰ ਉਹ ਮੈਂ ਆਪ ਹੀ ਵਰਤਿਆ ਅਤੇ ਮੇਰੇ ਕੋਈ ਵੱਖਰੀ ਜਿਹੀ ਐਨਰਜੀ ਜਿਹੀ ਮੇਰੇ 'ਚ ਮਹਿਸੂਸ ਹੋਈ ਵੀ ਮੈਂ।
ਅੱਛਾ ਜੀ, ਓਕੇ ਜੀ, ਓਕੇ। ਮਤਲਬ ਤੁਹਾਨੂੰ ਜਿਵੇਂ 50 ਦਿਨ ਤੁਸੀਂ ਨੇ ਵਰਤਿਆ ਪੂਰਾ ਜੀ, 50 ਦਿਨਾਂ 'ਚ ਤੁਹਾਨੂੰ ਕੀ ਕੀ ਰਿਜ਼ਲਟ ਆਣੇ ਸਟਾਰਟ ਹੋ ਗਏ ਫਿਰ?
ਹਾਂਜੀ ਹਾਂਜੀ। ਮੇਰੇ ਇੱਕ ਤਾਂ ਮੇਰੇ 'ਚ ਐਨਰਜੀ ਜਾਨ ਜਿਹੀ ਪੈ ਗਈ, ਇੱਕ ਮੇਰਾ weight ਵੀ ਤਕਰੀਬਨ 30-35 ਕਿਲੋ ਘੱਟ ਗਿਆ, ਇੱਕ ਮੈਨੂੰ ਸਾਹ ਚੜ੍ਹਨਾ ਵੀ ਖਤਮ ਹੋ ਗਿਆ।
ਠੀਕ ਹੈ ਜੀ। ਸਰ weight ਦੁਬਾਰਾ ਬੋਲਿਓ, ਕਿੰਨਾ ਘੱਟ ਗਿਆ ਜੀ?
30-35 ਕਿਲੋ ਮੇਰਾ ਇਸ ਵੇਲੇ 20 ਕਿਲੋ 120 ਕਿਲੋ ਆ, 37 ਕਿਲੋ ਆ weight ਘੱਟ ਗਿਆ ਬੋਡੀ ਸਰਵਿਸ ਦੇ ਨਾਲ।
ਅੱਛਾ, 37 ਕਿਲੋ weight ਘੱਟ ਹੈ ਜੀ ਅੱਜ ਤੁਹਾਡਾ। ਓਕੇ, ਮਤਲਬ ਬੋਡੀ ਸਰਵਿਸ ਦੇ ਨਾਲ। ਓਕੇ ਓਕੇ।
ਸਾਹ ਚੜ੍ਹਨਾ ਘੱਟ ਗਿਆ, ਬੰਦ ਹੋ ਗਿਆ, ਲੱਤਾਂ ਜਾਨ ਪੈ ਗਈ, ਮੇਰੇ ਪੈਰਾਂ 'ਚ ਸੋਜਾਂ ਪੈਂਦੀ ਉਹ ਵੀ ਹੁਣ ਕਦੀ ਹੈ ਨਹੀਂ।
ਸਾਹ ਚੜ੍ਹਨਾ ਬੰਦ ਹੋ ਗਿਆ ਜੀ, ਬਿਲਕੁਲ।
ਇੱਕ ਮੈਨੂੰ ਹੋਰ ਪ੍ਰੋਬਲਮ ਸੀ ਬਵਾਸੀਰ ਦੀ, ਉਹ ਵੀ ਪੁਰਾਣੀ ਮੈਂ ਬੜੇ ਜਿਹੜੇ ਨਾ ਉਹ ਹੁੰਦੇ ਚੂਰਨ ਚਰਨ ਜੇ ਉਹ ਖਾਂਦਾ ਰਹਿੰਦਾ ਸੀ, ਪਰੰਤੂ ਹੁਣ ਮੈਂ ਨਾ ਵੀ ਖਾਵਾਂ ਤਾਂ ਮੈਨੂੰ ਕੋਈ ਗੱਲ ਨਹੀਂ, ਦਿੱਕਤ ਨਹੀਂ, ਮੈਨੂੰ ਮਹਿਸੂਸ ਨਹੀਂ ਹੁੰਦਾ ਮੈਨੂੰ।
ਅੱਛਾ ਜੀ, ਓਕੇ, ਠੀਕ ਹੈ ਜੀ, ਕੋਈ ਦਿੱਕਤ ਨਹੀਂ। ਮਤਲਬ ਹੁਣ ਬਿਲਕੁਲ ਓਕੇ ਹੋ ਜੀ ਤੁਸੀਂ, ਹੁਣ ਕੋਈ ਪ੍ਰੋਬਲਮ ਨਹੀਂ, ਕੋਈ ਦਵਾਈ ਨਹੀਂ ਖਾ ਰਹੇ ਤੁਸੀਂ?
ਓਕੇ ਓਕੇ ਹਾਂਜੀ ਹਾਂਜੀ, ਕੋਈ ਪ੍ਰੋਬਲਮ, ਕੋਈ ਦਵਾਈ ਨਹੀਂ ਖਾ ਰਹੇ।
ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ। ਮਤਲਬ ਇਹ
ਇਹ ਦਵਾਈਆਂ ਚੀਜ਼ਾਂ ਛੱਡੀਆਂ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ, ਜੂਸ ਖਤਮ ਹੋਇਆ ਨੂੰ ਤੁਹਾਡਾ?
ਜੂਸ ਖਤਮ ਹੋਇਆ ਨੂੰ 8 ਮਹੀਨੇ ਹੋ ਚੁੱਕੇ ਆ।
8 ਮਹੀਨੇ ਹੋ ਗਏ ਤੁਹਾਨੂੰ, ਮੁੜ ਕੇ ਕੋਈ ਦਵਾਈ, ਜੋ ਬੈਠੇ ਸੀ ਤੁਸੀਂ ਆਪਦੇ ਕੰਮ ਸਾਰੇ ਕਰਨ ਲੱਗ ਗਏ ਦੁਬਾਰਾ।
ਹਾਂਜੀ, ਕੋਈ ਦਵਾਈ ਨਹੀਂ। ਹਾਂਜੀ ਹਾਂਜੀ। ਹਾਂ, ਮੈਂ ਦੁਬਾਰਾ ਮੇਰੀ ਜਾਨ ਪੈ ਗਈ, ਜ਼ਿੰਦਗੀ ਨਵੀਂ ਮਿਲ ਗਈ, ਨਵੀਂ ਜ਼ਿੰਦਗੀ ਮਿਲ ਗਈ, ਨਵਾਂ ਜੀਵਨ ਮਿਲ ਗਿਆ, ਮਿਲ ਗਿਆ।
ਓਕੇ, ਇੱਕ ਨਵਾਂ ਜੀਵਨ ਦਾਨ ਤੁਹਾਨੂੰ ਮਿਲ ਗਿਆ ਦੁਬਾਰਾ ਜੀ।
ਹਾਂਜੀ।
ਔਰ ਤੁਹਾਨੂੰ ਕੀ ਲੱਗ ਰਿਹਾ ਵੀ ਕਿੰਨੇ ਕੁ ਸਾਲ ਤੁਹਾਨੂੰ ਬੈਕ ਲੱਗਦੇ ਵੀ ਬੈਕ ਹੋ ਗਈ ਜ਼ਿੰਦਗੀ?
ਬੈਕ ਮੈਂ ਸਮਝਦਾ ਕਿ ਮੈਂ 10 ਸਾਲ ਪਿੱਛੇ ਚਲੇ ਗਿਆ।
ਓਕੇ ਜੀ।
ਹਾਂਜੀ।
ਦੋਸਤੋ, ਗੱਲ ਸਮਝਣ ਵਾਲੀ ਹੈ ਵੀ ਜੋ ਬੋਡੀ ਸਰਵਿਸ ਦੀ ਆਪਾਂ ਗੱਲ ਕਰਦੇ ਹਾਂ, ਇਹ ਕੋਈ ਦਵਾਈ ਨਹੀਂ ਮੈਂ ਪ੍ਰਮੋਟ ਕਰ ਰਿਹਾ, ਇਹ ਸਫਾਈ ਆ। ਇਹਨਾਂ ਨੇ ਜੂਸ ਵਰਤੇ ਔਰ ਸਰੀਰ ਦਾ ਸਿਸਟਮ ਦੇਖੋ ਕਿੰਨਾ ਵਧੀਆ ਹੋ ਗਿਆ, 37 ਕਿਲੋ ਵਜਨ ਘਟਿਆ, ਜਿਹੜੇ ਕਿ ਆਸ ਛੱਡ ਚੁੱਕੇ ਸੀ ਵੀ 2-4 ਸਾਲਾਂ ਦੀ ਗੱਲ ਆ, ਅੱਜ ਬਿਲਕੁਲ ਓਕੇ ਹੋ ਚੁੱਕੇ ਨੇ। ਔਰ ਤੁਸੀਂ ਵੀ ਆਪਣੇ ਤੇ ਇਹ ਚੀਜ਼ਾਂ ਨੂੰ ਵਰਤ ਸਕਦੇ ਹੋ। ਔਰ ਦੋਸਤੋ, ਨਾਲ ਹੀ ਮੈਂ ਤੁਹਾਨੂੰ ਕਹਾਂ ਵੀ ਜਿਹਨਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ, ਪਰੇਸ਼ਾਨ ਹੋ ਚੁੱਕੇ ਨੇ, ਜਿਹਨਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ, ਦਵਾਈਆਂ ਖਾ ਕੇ ਅੱਕ ਚੁੱਕੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ, ਕਿਉਂਕਿ ਕਿਸੇ ਦਾ ਤੁਸੀਂ ਬੈਨੀਫਿਟ ਕਰ ਸਕਦੇ ਹੋ। ਮੋਬਾਈਲ ਤਾਂ ਆਪਾਂ ਨੇ ਚਲਾਉਂਦੇ ਹੀ ਰਹਿਣਾ, ਹੋ ਸਕਦਾ ਤੁਹਾਡੇ ਅੱਗੇ ਆ ਗਈ ਜਾਂ ਤੁਹਾਨੂੰ ਕਿਸੇ ਨੇ ਸੈਂਡ ਕਰਤੀ ਇਹ ਵੀਡੀਓ, ਤਾਂ ਉਹਨਾਂ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਜਦੋਂ ਇਹ ਵੀਡੀਓ ਪਹੁੰਚੂਗੀ ਉਹਨਾਂ ਦਾ ਵੀ ਜਿਹੜੇ ਜੀਵਨ ਬਦਲ ਸਕਦਾ। ਦੋਸਤੋ, ਇੱਕ ਪਾਸੇ ਸਾਰੀ ਉਮਰ ਖਾਣੀ ਆ ਆਪਾਂ ਨੇ, ਇੱਕ ਪਾਸੇ 50 ਦਿਨਾਂ 'ਚ ਸਰੀਰ ਦੀ ਸਫਾਈ ਨਾਲ ਰਿਜ਼ਲਟ ਆ ਸਕਦਾ।